ਹਾਂਜੀ ਵੀਰ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚ ਗਏ ਮੋਰਲੀ ਮੈਂ। ਇੱਧਰ ਵੀ ਇੱਧਰ ਵੀ ਆਪਾਂ ਕਰਤਾ ਕੱਦੂ ਸਟਾਰਟ। ਇਹ ਹੈਗਾ ਜੀ ਆਪਣੇ ਦੋ ਕਿੱਲਿਆਂ ਦਾ ਇੱਕ ਕਿਆਰਾ। ਇੱਧਰ ਆਪਣੇ ਕੋਲ ਜ਼ਮੀਨ ਹੈਗੀ ਆ ਸਤਾਰਾਂ ਕਿੱਲੇ, ਸਤਾਰਾਂ ਅਠਾਰਾਂ ਕਿੱਲੇ ਬਣ ਜਾਂਦੇ ਸਾਰੇ। ਇੱਕ ਆਹ ਮੋਟਰ ਆ ਜੀ, ਇੱਕ ਉਹ ਥੱਲੇ ਮੋਟਰ ਆ, ਅੰਡਰਗਰਾਉਂਡ ਪਾਣੀ ਆਉਂਦਾ। ਇਹਦਾ ਇਹਦਾ ਆਪਾਂ ਕਰਾਂਗੇ ਦੋ ਵਾਰੀ ਹਲਾਂ ਨਾਲ ਕੱਦੂ, ਇੱਕ ਵਾਰੀ ਰੋਟਾਵੇਟਰ। ਆਪਾਂ ਹੀ ਦੋ ਵੇਰਾਂ ਆਪਾਂ ਹੀ ਦੋ ਵੇਰਾਂ ਹਲਾਂ ਨਾਲ ਵਾਹਤਾ ਸੀਗਾ। ਹੁਣ ਆਪਾਂ ਫੇਰਨ ਲੱਗਿਆ ਰੋਟਾਵੇਟਰ। ਆਹ ਗੱਟੂਆਂ ਲਾਏ ਦਾ ਫਾਇਦਾ ਬਹੁਤ ਆ ਜੀ, ਜਮਾਂ ਨਹੀਂ ਕੋਈ ਛਿੱਟਾ ਪੈਂਦਾ, ਟਰੈਕਟਰ ਜਮਾਂ ਸੁੱਕਾ ਪਿਆ। ਇਹਦੇ ਮਗਰ ਪੰਜ ਸੌ ਪਝੱਤਰ ਟਰੈਕਟਰ ਆਪਾਂ ਪਾਇਆ ਜੀ, ਇਹਦੇ ਮਗਰ ਅੱਠ ਫੁੱਟਾ ਰੋਟਾਵੇਟਰ। ਆਹ ਦੱਸਿਓ ਕਮੈਂਟ ਕਰਕੇ ਤੁਹਾਨੂੰ ਆਹ ਤਰੀਕਾ ਕਿਵੇਂ ਪਤਾ ਕਿਵੇਂ ਲੱਗਿਆ, ਵੀ ਵਧੀਆ ਲੱਗਿਆ ਜਗਾੜਬਾਜੀ ਇਹ ਸਾਡੀ। ਅੱਗੇ ਆਏ ਸੀਗਾ ਰੂਟਾਵੇਟਰ ਛਿੱਟੇ ਮਾਰਦੇ ਸਾਰਾ ਟਰੈਕਟਰ ਭਰ ਦਿੰਦਾ ਸੀ, ਨਾਲੇ ਜਿਹੜਾ ਚਲਾਉਂਦਾ ਸੀ ਡਰਾਈਵਰ ਬੰਦਾ ਉਹਨੂੰ ਭਰ ਦਿੰਦਾ ਸੀਗਾ। ਇਹ ਚੱਲਦਾ ਆਪਣਾ ਟਰੈਕਟਰ ਪਹਿਲੇ ਮੀਡੀਅਮ 'ਚ ਫੋਰ ਬਾਈ ਫੋਰ ਗੇਅਰ ਲਾ ਕੇ ਸੋਲਾਂ ਸੌ ਚੱਕਰਾਂ ਦੇ। ਕਰਾਂਗੇ। ਇੱਕ ਵਜੇ ਆਪਣੇ ਚਲੀ ਗਈ ਸੀ ਮੋਟਰ ਦੀ ਲਾਈਟ। ਆਹ ਚੱਲਦਾ ਪੰਜ ਸੌ ਪਚਾਸੀ ਜਨਰੇਟਰ ਤੇ। ਸਾਢੇ ਬਾਰਾਂ ਦੀ ਮੋਟਰ ਆ ਜੀ। ਇਹ ਚੱਲਦਾ ਵਾ ਪੌਣੇ ਪੰਦਰਾਂ ਸੌ, ਪੰਦਰਾਂ ਸੌ ਚੱਕਰ ਤੇ ਚੱਲਦਾ ਪੂਰਾ।
ਪੱਚੀ ਦਾ ਜਨਰੇਟਰ ਆ। ਤਿੰਨਾਂ ਮੀਟਰਾਂ 'ਚ ਅਠਾਈ ਅਠਾਈ ਐਂਪੀਅਰ ਲੈਂਦੀ ਹੈ ਮੋਟਰ। ਆਹ ਦੇਖ ਲਓ ਪਾਣੀ ਮੋਟਰ ਦਾ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।